ਰੋਜ਼ਾਨਾ Supreme Times ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹਲਕਾ ਲੋਕ ਸਭਾ ਫਰੀਦਕੋਟ ਦੇ ਕਾਂਗਰਸ ਉਮੀਦਵਾਰ ਬੀਬੀ ਅਮਰਜੀਤ ਕੌਰ ਸਾਹੋ ਦੇ ਕੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਫਰੀਦਕੋਟ ਦੇ ਸਾਬਕਾ ਐਮਐਲਏ ਕੁਸ਼ਲਦੀਪ ਸਿੰਘ ਢਿੱਲੋਂ ਨੇ ਕੀਤੀ ਤੇ ਕਿਹਾ ਕਿ ਇਹ ਮੌਕਾ ਹੱਥੋਂ ਨਾ ਗਵਾਇਆ ਜਾਵੇ, ਨਹੀਂ ਤਾਂ ਪੰਜ ਸਾਲ ਲਈ ਪਛਤਾਉਣਾ ਪਵੇਗਾ। ਉਸ ਮੌਕੇ ਉਹਨਾਂ ਦੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਨਿੰਦਾ ਤੇ ਹੋਰ ਸ਼ਹਿਰ ਨਿਵਾਸੀਆਂ ਦਾ ਭਾਰੀ ਇਕੱਠ ਸੀ। ਇਹ ਇਕੱਠ ਐਮਸੀ ਭੰਡਾਰੀ ਦੇ ਨਿਵਾਸ ਸਥਾਨ ਨੇੜੇ ਸਬਜ਼ੀ ਮੰਡੀ ਵਿਖੇ ਹੋਇਆ। ਫਰੀਦਕੋਟ ਤੋਂ ਨੈਬਰਾਜ ਦੀ ਵਿਸ਼ੇਸ਼ ਰਿਪੋਰਟ।
ਮੇਰੀਆਂ ਮਾਵਾਂ, ਭੈਣਾਂ, ਬੱਚੇ, ਤੁਹਾਡੇ ਆਪ ਦੇ ਹਰਮਨ ਪਿਆਰੇ ਐਮਸੀ ਭੰਡਾਰੀ ਸਾਹਿਬ, ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨਿੰਦਾ ਜੀ, ਸਰਪੰਚ ਸਾਹਿਬਾਨ, ਸਾਰੀ ਹੀ ਸਤਿਕਾਰਯੋਗ ਗੁਰੂ ਰੂਪੀ ਸਾਧ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਨਤੀ ਕਰਨ ਵਾਸਤੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਤੁਸੀਂ ਜਿੰਨੀ ਸੰਗਤ ਇੱਥੇ ਬੈਠੀ ਹੋ, ਤੁਸੀਂ ਇਕੱਲੇ ਆਪ ਦੀਆਂ ਵੋਟਾਂ ਦੇ ਮਾਲਕ ਨਹੀਂ, ਤੁਸੀਂ ਆਪਦੇ ਰਿਸ਼ਤੇਦਾਰਾਂ ਤੇ, ਆਪਦੇ ਦੋਸਤਾਂ ਮਿੱਤਰਾਂ ਤੇ, ਆਪਦੇ ਸਾਥੀਆਂ ਤੇ ਅਸਰ ਰੱਖਣ ਵਾਲੇ ਸਾਰੇ ਸੱਜਣ। ਵੱਖ-ਵੱਖ ਕਾਰੋਬਾਰ, ਵੱਖ-ਵੱਖ ਕਿੱਤੇ, ਸਰਕਾਰ ਦੇ ਵੱਖ-ਵੱਖ ਅਦਾਰਿਆਂ ਵਿੱਚ ਤੁਸੀਂ ਕੰਮ ਕਰਨ ਵਾਲੀ ਸੰਗਤ ਹੋ। ਮੈਂ ਤਾਂ ਸਿਰਫ ਤਿੰਨ ਤੋਂ ਚਾਰ ਬੇਨਤੀਆਂ ਕਰਨੀਆਂ, ਪਰ ਮੇਰੀ ਇੱਕ ਬੇਨਤੀ ਹੈ ਕਿ ਐਤਕੀ ਵੋਟਾਂ ਨੂੰ ਜਿਹੜਾ ਵੋਟ ਪਾਉਣ ਦਾ ਦੂਜਾ ਨਾਮ ਮਤਦਾਨ ਵੀ ਹੁੰਦਾ। ਆਪਾਂ ਕਹਿੰਦੇ ਹਾਂ ਮਤਦਾਨ ਕਰਨਾ। ਮੇਰੀ ਬੇਨਤੀ ਹੈ, ਐਤਕੀ ਜਿਹੜੀ ਵੋਟ ਪਾਉਣੀ ਹੈ ਉਹ ਸੋਚ ਕੇ, ਸਮਝ ਕੇ। ਅੱਜ ਹਰੇਕ ਵਰਗ ਨੂੰ ਪੁੱਛ ਲਓ, ਹਰੇਕ ਵਰਗ ਮਹਿਸੂਸ ਕਰਦਾ, ਚਾਹੇ ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਓ, ਚਾਹੇ ਕਾਰੋਬਾਰਾਂ ਦੀ ਸਥਿਤੀ ਦੇਖ ਲਓ, ਚਾਹੇ ਮੁਲਾਜ਼ਮ ਵੀਰਾਂ ਨੂੰ ਪੁੱਛ ਲਓ, ਚਾਹੇ ਕਿਸਾਨ ਵੀਰਾਂ ਨੂੰ ਪੁੱਛ ਲਓ, ਚਾਹੇ ਪਿੰਡਾਂ 'ਚ ਰਹਿਣ ਵਾਲੇ ਗਰੀਬ ਵੀਰਾਂ ਨੂੰ ਪੁੱਛ ਲਓ, ਹਰੇਕ ਵਰਗ ਕਿਤੇ ਨਾ ਕਿਤੇ ਠੱਗਿਆ ਮਹਿਸੂਸ ਕਰਦਾ, ਕਿਉਂਕਿ ਬਹੁਤ ਵੱਡੇ ਵੱਡੇ ਵਾਅਦੇ ਹੋਏ, ਬਹੁਤ ਵੱਡੀਆਂ ਵੱਡੀਆਂ ਗੱਲਾਂ ਹੋਈਆਂ, ਬਹੁਤ ਇਹੋ ਜਿਹੇ ਵਾਅਦੇ ਕੀਤੇ ਗਏ ਕਿ ਸਾਰਿਆਂ ਨੂੰ ਇਹ ਲੱਗਦਾ ਸੀ, ਤੇ ਨਾਰੇ ਸਿਰਫ ਦੋ ਦਿੱਤੇ ਜਿਹੜੇ ਹਰੇਕ ਨੂੰ ਲੱਗਿਆ ਕਿ ਬਈ ਬਿਲਕੁਲ ਠੀਕ ਹੈ। ਇੱਕ ਤਾਂ ਨਾਰਾ ਸੀ ਸਿਰਫ ਇੱਕ ਵਾਰੀ, ਇਹ ਨਾਰਾ ਸੀ ਉਹਨਾਂ ਦਾ, ਸਿਰਫ ਇੱਕ ਵਾਰੀ ਦੇ ਦਿਓ। ਤੇ ਦੂਜਾ ਨਾਰਾ ਸੀ ਕਿ ਬਦਲਾਵ ਕਰਨਾ, ਬਦਲ ਦੇਣਾ ਸਭ ਕੁਝ, ਸਭ ਕੁਝ ਜੋ ਵੀ ਨੁਕਸ ਹੈ ਸਿਸਟਮ ਵਿੱਚ ਅਸੀਂ ਦੂਰ ਕਰ ਦਿਆਂਗੇ। ਦੂਜਾ ਨਾਰਾ ਉਹਨਾਂ ਦਾ ਇਹ ਸੀ। ਹੁਣ ਢਾਈ ਸਾਲ ਹੋ ਗਏ ਹੈ, ਬਦਲਾਅ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਉਹਦੇ ਬਾਰੇ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਵੋਟ ਕੰਮ ਦੇਖ ਕੇ ਪਾਇਆ ਕਰੋ, ਗੱਲਾਂ ਸੁਣ ਕੇ ਨਾ ਪਾਇਆ ਕਰੋ। ਮੇਰੀ ਇੱਕ ਬੇਨਤੀ ਮੇਰੀ ਇੱਕ ਬੇਨਤੀ ਹੈ, ਵੋਟ ਕੰਮਾਂ ਨੂੰ ਦੇਖ ਕੇ, ਸਿਰਫ ਚੁਟਕਲੇ, ਲਾਰੇ, ਗੱਲਾਂ ਸੁਣ ਕੇ ਨਾ ਪਾਇਆ ਕਰੋ। ਸਾਡੇ ਪੰਜਾਂ ਸਾਲਾਂ 'ਚ ਡੇਢ ਸਾਲ ਕਰੋਨਾ ਨੇ ਸਾਡੇ ਕੰਮ ਖੜਾ ਕੇ ਰੱਖੇ। ਡੇਢ ਸਾਲ ਡੇਢ ਸਾਲ ਸਾਡੇ ਕਾਰਜਕਾਲ 'ਚ ਕਰੋਨਾ ਨੇ ਕੰਮ ਖੜਾ ਕੇ ਰੱਖੇ, ਪਰ ਮੇਰੇ ਦਿਲ ਦੀ ਤਮੰਨਾ ਸੀ ਕਿ ਫਰੀਦਕੋਟ ਸ਼ਹਿਰ 'ਚ ਜਿਹੜੀਆਂ ਮੁਸ਼ਕਲਾਂ ਤੇ ਘਾਟਾਂ ਮੈਂ ਦੂਰ ਕਰਕੇ ਦੇਵਾਂ। ਸੋ ਸਭ ਤੋਂ ਵੱਡੀ ਜਿਹੜੀ ਘਾਟ ਸੀ ਸੀਵਰੇਜ ਦੀ, ਫਿਰ ਗਲੀਆਂ ਦੀ, ਵਧੀਆ ਦੀ, ਪਾਣੀ ਦੀ, ਸਾਡੀ ਕੋਸ਼ਿਸ਼ ਸੀ ਅਸੀਂ ਦੂਰ ਕਰਕੇ ਦਈਏ ਤੇ ਅਸੀਂ ਕੀਤਾ ਵੀ ਹੈ।
ਦਿਹਾਤੀ ਵਿੱਚ ਵੀ ਜਿਹੜਾ ਨਾਲ ਦਾ ਇਲਾਕਾ ਲੱਗਦਾ, ਉਹਦੇ ਵਿੱਚ ਵੀ ਸੀਵਰੇਜ ਪਾ ਕੇ ਦਿੱਤਾ। ਭੈਣਾਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਭੰਡਾਰੀ ਸਾਹਿਬ ਦਾ, ਸਾਡੇ ਭਰਾ ਦਾ, ਸਾਰੇ ਭੰਡਾਰੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੁਹਾਡੇ ਸਾਰਿਆਂ ਦੇ ਦਰਸ਼ਨ ਕੀਤੇ। ਜਦੋਂ ਤੱਕ ਕੰਮਾਂ ਦੀ ਗੱਲ ਹੈ, ਹਮੇਸ਼ਾ ਤੁਹਾਡੇ ਡਟ ਕੇ ਕੀਤੇ ਆ ਤੇ ਕਰਦੇ ਰਵਾਂਗੇ। ਜਿਹੋ ਜਿਹੀ ਵੀ ਸਮਾਂ ਸਾਡੇ ਕੋਲ ਤੁਸੀਂ ਤਾਕਤ ਬਖਸ਼ੋਗੇ, ਸਾਡੀ ਹਮੇਸ਼ਾ ਕੋਸ਼ਿਸ਼ ਹੋਊਗੀ ਕਿ ਅਸੀਂ ਤਕੜੇ ਹੋ ਕੇ ਤੁਹਾਡੇ ਕੰਮ ਕਰੀਏ, ਤੁਹਾਡੀਆਂ ਰਹਿੰਦੀਆਂ ਮੁਸ਼ਕਲਾਂ ਦੂਰ ਕਰੀਏ। ਉਹਨਾਂ ਵਾਸਤੇ ਤੁਹਾਨੂੰ ਸਾਨੂੰ ਕਹਿਣ ਦੀ ਲੋੜ ਨਹੀਂ, ਅਸੀਂ ਆਪਦਾ ਹਮੇਸ਼ਾ ਫਰਜ਼ ਸਮਝਿਆ ਤੇ ਸਮਝਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।